ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਵੀਨਾ ਮੈਮ ਸਾਡੇ ਨਾਲ ਨੇ ਔਰ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ Schooling Visa। Australia ਦੇ ਵਿੱਚ Schooling Visa ਦਾ ਸਟੇਟਸ, ਕਿਹੜੇ ਇਨਟੇਕ ਦੇ ਵਿੱਚ ਹੁਣ ਸਾਡੇ ਬੱਚੇ ਐਡਮਿਸ਼ਨ ਲੈ ਸਕਦੇ ਨੇ। ਸੋ ਪਲੱਸ 1 ਤੱਕ ਦੇ ਜਿਹੜੇ ਸਟੂਡੈਂਟ ਨੇ, 6ਵੀਂ 7ਵੀਂ ਕਲਾਸ ਤੋਂ ਲੈ ਕੇ, ਉਹ Schooling Visa ਲੈ ਸਕਦੇ ਨੇ। ਸੋ ਗਾਰਡੀਅਨਸ ਨੂੰ, ਮਾਂ ਜਾਂ ਬਾਪ ਨੂੰ ਵੀ ਨਾਲ visa ਮਿਲ ਸਕਦਾ ਹੈ, ਕਿੰਨਾ ਹਾਲਾਤਾਂ 'ਚ, ਪੂਰੀ ਇਨਫੋਰਮੇਸ਼ਨ ਲੈਣੇ ਆ ਡਿਟੇਲ ਦੇ ਵਿੱਚ। ਬਹੁਤ ਸਵਾਗਤ ਹੈ ਵੀਨਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਨਾ ਮੈਮ, Schooling Visa ਦੀ ਪੂਰੀ ਗੱਲ ਸਾਂਝੀ ਕਰ।
ਇੱਦਾਂ ਹੈ, ਸਕੂਲ ਦਾ ਜਿਹੜਾ ਸਟੂਡੈਂਟ ਹੈ ਨਾ, ਉਹ ਸਮਝ ਲਓ ਕਿ ਛੋਟਾ ਹੀ ਹੁੰਦਾ ਬੱਚਾ ਹਜੇ, ਥਰਡ ਕਲਾਸ ਤੋਂ ਸਟਾਰਟ ਹੋ ਕੇ ਪਲੱਸ 1 ਤੱਕ ਜਾ ਸਕਦਾ ਹੈ, 12th ਤੋਂ ਪਹਿਲੇ। ਬਟ ਜਿਹੜਾ ਅਸੀਂ ਪ੍ਰੈਫਰ ਕਰਦੇ ਹਾਂ, ਐਟਲੀਸਟ 6 7 ਚ ਹੋਏ ਬੱਚਾ, ਐਂਡ ਪੇਰੈਂਟਸ ਨੂੰ ਜੋ ਥੋੜਾ ਸਸਤਾ ਪੈਂਦਾ ਹੈ ਸਕੂਲਿੰਗ ਦੀ ਪੜ੍ਹਾਈ, ਉਹ ਬੱਚਾ 10th ਜਾਂ 11th ਚ ਜਾਏ, ਕਿਉਂਕਿ ਜਿੰਨੇ ਸਾਲ ਸਟੂਡੈਂਟ ਦੀ ਪੜ੍ਹਾਈ ਹੈ, ਉਨੇ ਸਾਲ ਦਾ ਇੰਸ਼ੋਰੈਂਸ ਦੇਣਾ ਪੈਂਦਾ, ਕਿਉਂਕਿ ਆਸਟ੍ਰੇਲੀਆ ਵਿੱਚ ਜਾਂ ਕੋਈ ਵੀ ਕੰਟਰੀ 'ਚ ਸਟੂਡੈਂਟ ਦੀ ਪੜ੍ਹਾਈ ਬਿਨਾਂ ਇੰਸ਼ੋਰੈਂਸ ਦੇ ਨਹੀਂ ਹੁੰਦੀ। ਸਭ ਨੂੰ ਪਤਾ ਹੈ ਕਿ ਯੂਕੇ ਦਾ ਇੰਸ਼ੋਰੈਂਸ ਸਭ ਤੋਂ ਮਹਿੰਗਾ ਹੈ, ਆਸਟ੍ਰੇਲੀਆ ਦਾ ਉਸਦੇ ਕੰਪੈਰੀਜ਼ਨ ਬਹੁਤ ਸਸਤਾ ਹੈ। ਫਿਰ ਵੀ ਜਿੰਨੇ ਸਮਝੋ ਬੱਚਾ 7 ਸਾਲ ਪੜ੍ਹ ਰਿਹਾ ਤੇ 7 ਸਾਲ ਦਾ ਹੈਲਥ ਇੰਸ਼ੋਰੈਂਸ ਜਿਹੜਾ ਫੀਸ 'ਚ ਐਡ ਹੋ ਕੇ ਆਉਣਾ। 10th plus 1 ਜਿਹੜਾ ਉਹ ਸਭ ਤੋਂ ਸਸਤਾ ਪੈਂਦਾ। 10th ਵਾਲਾ ਬੱਚਾ ਜਾਏ, ਮੈਂ ਕਹਿੰਦੀ ਹਾਂ 9 10th ਵਾਲੇ ਬੱਚਿਆਂ ਦਾ ਤੇ ਬਹੁਤ ਵਧੀਆ ਸਿਸਟਮ ਬਣ ਜਾਂਦਾ, ਕਿਉਂਕਿ ਪਲੱਸ 2 ਦੇ ਬਾਅਦ ਜਿਹੜੇ ਬੱਚਿਆਂ ਨੂੰ ਭੇਜਣਾ ਤੁਸੀਂ ਬਾਹਰ, ਔਰ ਜਦ 9th ਤੋਂ ਚਲਾ ਗਿਆ ਬੱਚਾ, ਇੱਕ ਤੇ ਉਹਦੀ ਸੈਟਲਮੈਂਟ ਹੋਣੀ ਸ਼ੁਰੂ ਹੋ ਜਾਂਦੀ ਹੈ, ਉੱਥੇ ਦੇ ਸਿਸਟਮ ਨੂੰ ਸਟੂਡੈਂਟ ਸਮਝਣਾ ਸ਼ੁਰੂ ਕਰ ਦਿੰਦਾ ਹੈ। 15 ਸਾਲ ਦਾ ਬੱਚਾ ਉੱਥੇ ਆਫ ਕੈਂਪਸ ਕੰਮ ਕਰ ਸਕਦਾ ਹੈ, 15 ਇਅਰ ਦੀ ਏਜ 'ਚ ਉਹਨਾਂ ਨੂੰ ਅਲਾਊਡ ਹੈ ਕੰਮ ਕਰਨਾ। ਤੇ ਸਟੂਡੈਂਟ ਜਿਹੜਾ ਹੈ ਥੋੜ੍ਹਾ ਜਿਹਾ ਪੈਸੇ ਦੀ ਵੈਲਿਊ ਵੀ ਸਮਝ ਆਉਂਦਾ ਹੈ, ਉੱਥੇ ਦੀ ਐਜੂਕੇਸ਼ਨ ਨੂੰ ਵੀ ਸਮਝ ਆਉਂਦਾ ਹੈ, ਐਂਡ ਉੱਥੇ ਜਿਹੜਾ ਉਹਨੂੰ ਪਲੱਸ 2 ਦੇ ਬਾਅਦ ਯੂਨੀਵਰਸਿਟੀਆਂ ਵੀ ਵਧੀਆ ਮਿਲ ਜਾਂਦੀ, ਕਿਉਂਕਿ ਉੱਥੇ ਦੀ ਪੜ੍ਹਾਈ ਕੀਤੀ ਹੈ। ਜੇ ਅਚੀਵਮੈਂਟ ਵਧੀਆ ਹੋ ਗਈ ਨਾ, ਪੜ੍ਹਾਈ ਵਧੀਆ ਕਰ ਲਈ, ਤੇ ਜਿਹੜੀ ਅੱਛੀ ਅੱਛੀ ਯੂਨੀਵਰਸਿਟੀਆਂ ਉਹਦੇ ਵਿੱਚ ਉਹਨੂੰ Scholarship ਮਿਲਣ ਦੀ ਕਾਫੀ ਉਮੀਦ ਹੁੰਦੀ ਹੈ। ਹੁਣ ਐਡਮਿਸ਼ਨ ਦਾ ਕੀ ਕ੍ਰਾਈਟੇਰੀਆ, ਇਹ ਕੁਐਸਚਨ ਸਭ ਤੋਂ ਜ਼ਿਆਦਾ ਆਉਂਦਾ, ਕਿਹੜੇ ਸਕੂਲਾਂ 'ਚ ਕਰਾਉਣੀ ਚਾਹੀਦੀ? ਦੇਖੋ, ਉੱਥੇ ਵੀ ਗਵਰਨਮੈਂਟ ਐਂਡ ਪ੍ਰਾਈਵੇਟ ਸਕੂਲ ਹੈ। ਗਵਰਨਮੈਂਟ ਸਕੂਲ ਦੀ ਫੀਸ ਘੱਟ ਹੁੰਦੀ, ਉਹ ਆਪਣੇ ਵਰਗੇ ਸਰਕਾਰੀ ਸਕੂਲ ਨਹੀਂ, ਆਸਟ੍ਰੇਲੀਅਨ ਗਵਰਨਮੈਂਟ ਦੇ ਬਹੁਤ ਅੱਛੇ ਹੁੰਦੇ ਆ। ਬਟ ਉੱਥੇ ਜੇ ਪ੍ਰਾਈਵੇਟ ਸਕੂਲ ਹੈ ਤੇ ਉਹਨਾਂ ਦਾ ਜਿਹੜਾ ਨੈਚੁਰਲ ਹੈ ਸਟੈਂਡਰਡ ਕਹਿ ਲਓ ਬਹੁਤ ਜ਼ਿਆਦਾ high ਹੋਏਗਾ, ਉਹਨਾਂ ਦੀ ਫੀਸ ਵੀ ਥੋੜ੍ਹੀ ਜ਼ਿਆਦਾ ਹੋਏਗੀ, ਕਿਉਂਕਿ ਉਹ ਲਿਮਿਟਿਡ ਬੱਚਿਆਂ ਨੂੰ ਪੜ੍ਹਾਉਂਦੇ ਆ, 15-20 ਬੱਚਿਆਂ ਨੂੰ ਕਲਾਸ 'ਚ ਲੈਣਾ ਹੈ ਨਾ। ਬੱਚਾ ਸਟੂਡੈਂਟ ਟੀਚਰ ਦਾ ਜਿਹੜਾ ਕਮਿਊਨੀਕੇਸ਼ਨ ਬੜਾ ਸਟਰੋਂਗ ਹੋਏਗਾ। ਤਾਂ ਡਿਪੈਂਡ ਕਰਦਾ ਤੁਹਾਡਾ ਬਜਟ ਕੀ ਹੈ, ਬੱਚਾ ਕੀ ਕਰਨਾ ਚਾਹੁੰਦਾ, ਉਹਦੇ ਉੱਪਰ ਸਕੂਲਸ ਦੀ ਸਿਲੈਕਸ਼ਨ ਹੁੰਦੀ ਹੈ।
ਲਾਸਟ 2 ਇਅਰਸ ਦੀ ਤੁਹਾਡੀ ਮਾਰਕਸ਼ੀਟ ਚਾਹੀਦੀ ਹੁੰਦੀ ਆ, ਬਰਥ ਸਰਟੀਫਿਕੇਟ ਚਾਹੀਦਾ ਹੁੰਦਾ। ਮੇਨ ਜਿਹੜੇ ਇਹ ਦੋ ਚੀਜ਼ਾਂ ਐਡਮਿਸ਼ਨ ਵਾਸਤੇ ਆ। ਬਾਕੀ ਜਿਹੜੇ ਫੰਡਿੰਗ ਦੇ ਡਾਕੂਮੈਂਟਸ, ਪੇਰੈਂਟਸ ਦੀ ਇਨਕਮ, ਉਹ ਜਿਹੜੇ ਵੀ ਅਸੀਂ ਸੀਨੀਅਰ ਸਟੂਡੈਂਟਸ ਦਾ ਕਰਦੇ ਹਾਂ ਆਫਟਰ ਪਲੱਸ 2, ਉਹੀ ਸੇਮ ਚੀਜ਼ਾਂ ਜਾਂਦੀਆਂ। ਉਹ ਜਿਹੜੀ ਆ ਤੁਹਾਡੀ ਕੰਪਲੀਟ ਇਨਕਮ ਵੀ ਜਾਣੀ ਆ ਐਂਡ ਤੁਹਾਡਾ ਜਿਹੜਾ ਫਾਈਨੈਂਸ਼ੀਅਲ 1 ਈਅਰ ਦੇ ਦਿਖਾਣੇ। ਸਭ ਤੋਂ ਵੱਡੀ ਗੱਲ, ਆਸਟ੍ਰੇਲੀਆ ਦੇ ਵਿੱਚ ਇਹ ਬੜਾ ਫਾਇਦਾ ਹੈ ਕਿ ਤੁਸੀਂ ਜਸਟ 1 ਈਅਰ ਦੇ ਦਿਖਾਣੇ। ਨਿਊਜ਼ੀਲੈਂਡ 'ਚ 3 ਤੇ 3 ਸਾਲ ਦੇ ਦਿਖਾਣੇ ਆ ਜਾਂ 2 ਸਾਲ ਦੇ ਦਿਖਾਣੇ, ਆਸਟ੍ਰੇਲੀਆ ਦੇ ਵਿੱਚ ਓਨਲੀ 1 ਈਅਰ ਦੇ ਦਿਖਾਣੇ ਆ। ਤੇ ਇਹ ਕੋਈ ਬਹੁਤ ਜ਼ਿਆਦਾ ਨਹੀਂ ਹੈ। ਜਦ ਆਪਾਂ ਪੜ੍ਹਾਉਣਾ ਆਪਣੇ ਬੱਚੇ ਨੂੰ ਬਾਹਰ, ਇੱਕ ਡ੍ਰੀਮ ਹੈ, ਤੇ ਇੰਨਾ ਕੁ ਤੇ ਪੇਰੈਂਟਸ ਦੇ ਕੋਲ ਇੱਕ ਬਜਟ ਹੋਣਾ ਹੀ ਚਾਹੀਦਾ ਜਿਹੜਾ ਬੱਚੇ ਦੇ ਵਾਸਤੇ ਆਪਾਂ ਸ਼ੋਅ ਕਰ ਸਕੀਏ। ਆਸਟ੍ਰੇਲੀਆ ਦੇ ਵਿੱਚ ਇੱਕ ਹੋਰ ਬੈਨੀਫਿਟ ਹੈ, ਪੇਰੈਂਟਸ ਨਾਲ ਜਾ ਸਕਦੇ ਆ। ਜ਼ਿਆਦਾਤਰ ਅਸੀਂ ਪ੍ਰੈਫਰ ਕਰਦੇ ਹਾਂ ਇੱਕ ਪੇਰੈਂਟ ਨਾਲ ਜਾਏ, ਦੂਜੇ ਦਾ visa ਅਸੀਂ ਬਾਅਦ ਚ ਗਾਈਡ ਕਰਦੇ ਹਾਂ। ਤੇ ਇੱਕ ਅੱਛੀ ਓਪਰਚੁਨਿਟੀ ਮਿਲ ਜਾਂਦੀ ਹੈ ਕਿ ਪੇਰੈਂਟਸ ਵੀ ਨਾਲ ਜਾ ਰਹੇ ਆ, ਬੱਚਾ ਵੀ ਜਾ ਰਿਹਾ, ਉੱਥੇ ਦਾ ਪੂਰੇ ਮਾਹੌਲ 'ਚ ਸਟੂਡੈਂਟ ਐਡਜਸਟ ਹੋ ਗਿਆ। ਉਹਦੇ ਬਾਅਦ ਉਹਨੂੰ Scholarship ਮਿਲਣ ਦੇ ਬਹੁਤ ਜ਼ਿਆਦਾ ਚਾਂਸਸ ਹੈ, ਅੱਛੀ ਯੂਨੀਵਰਸਿਟੀਆਂ ਮਿਲ ਜਾਂਦੀਆਂ ਜਿਹੜੇ ਕਿ ਇੱਥੋਂ ਮੁਸ਼ਕਲ ਹੈ। ਹੁਣ ਕਈ ਪੇਰੈਂਟਸ ਦੀ ਇੱਛਾ ਹੁੰਦੀ ਹੈ ਕਿ ਉਹ ਜਿਹੜਾ ਬੱਚੇ ਨੂੰ ਮੈਡੀਕਲ ਪੜ੍ਹਾਉਣ। ਇੱਥੋਂ ਜਿਹੜਾ ਕਈ ਵਾਰੀ ਮੁਸ਼ਕਲ ਹੁੰਦੀ ਹੈ ਡਾਇਰੈਕਟ ਮੈਡੀਕਲ ਕੋਰਸ 'ਚ, ਮੈਡੀਕਲ ਮੀਨਸ MBBS type ਦੇ ਕੋਈ ਕੋਰਸ 'ਚ ਸਿਲੈਕਸ਼ਨ ਮੁਸ਼ਕਲ ਹੈ। ਜਦ ਸਟੂਡੈਂਟ ਉੱਥੇ ਪੜ੍ਹ ਰਿਹਾ, ਫਿਰ ਕੋਈ ਪ੍ਰੋਬਲਮ ਨਹੀਂ, ਉਹ ਮੈਡੀਕਲ ਦੀ ਤਿਆਰੀ ਕਰਕੇ ਮੈਡੀਕਲ 'ਚ ਆਪਣਾ ਸਿਲੈਕਸ਼ਨ ਕਰਵਾ ਸਕਦਾ ਹੈ। ਤਾਂ ਬਹੁਤ ਸਾਰੇ ਬੈਨੀਫਿਟ ਹੈ Schooling Visa ਦੇ, ਆਸਟ੍ਰੇਲੀਅਨ Schooling Visa ਦੇ। ਮੇਰੇ ਖਿਆਲ ਮੈਕਸਿਮਮ ਮੈਂ ਤੁਹਾਨੂੰ ਦੱਸਿਆ। ਬਾਕੀ ਇਨਫੋਰਮੇਸ਼ਨ ਉਹ ਨੰਬਰ ਚੱਲ ਹੀ ਰਹੇ ਆ, ਉਹਨਾਂ ਤੇ ਤੁਸੀਂ ਕੰਟੈਕਟ ਕਰ ਸਕਦੇ।
ਮਾਂ-ਬਾਪ ਕੋਲ ਕਿੰਨੇ ਕੁ ਪੈਸੇ ਹੁੰਦੇ?
35-40 ਲੱਖ ਰੁਪਇਆ ਤੇ ਸ਼ੋਅ ਕਰਨ ਵਾਸਤੇ ਚਾਹੀਦਾ ਹੀ ਹੁੰਦਾ। ਫੀਸ ਬਹੁਤ ਜ਼ਿਆਦਾ ਨਹੀਂ ਹੈ। ਜਿਹੜੀ ਗਵਰਨਮੈਂਟ ਸਕੂਲ ਦੀ ਫੀਸ ਹੈ, ਉਹ 15 ਤੋਂ ਲੈ ਕੇ 20,000 ਡਾਲਰ, ਡਿਪੈਂਡ ਔਨ ਕਲਾਸ। ਤੇ ਬਹੁਤ ਜ਼ਿਆਦਾ ਫੀਸਾਂ ਨਹੀਂ ਹੈ ਔਰ 6 ਮਹੀਨੇ ਦੀ ਫੀਸ ਦੇਣੀ ਹੈ। ਮੰਨ ਲਓ ਤੁਸੀਂ 20,000 ਡਾਲਰ, ਸੀਨੀਅਰ ਸਟੂਡੈਂਟ ਹੈ 10th ਜਾਂ 11th ਵਾਲਾ, ਤਾਂ 20,000 ਦਾ ਮਤਲਬ ਤੁਹਾਡੀ ਜਿਹੜੀ ਹੈ ਕੋਈ 11 ਕੁ ਲੱਖ ਫੀਸ ਆਈ ਔਰ 6 ਮਹੀਨੇ ਦੀ ਫੀਸ ਤੁਹਾਡੀ ਕੋਈ 5.5 ਲੱਖ ਬਣੀ, ਤੇ ਉਹ ਤੁਹਾਨੂੰ ਸਸਤਾ ਕਾਫੀ ਪੈ ਜਾਂਦਾ ਗਵਰਨਮੈਂਟ ਸਕੂਲ ਵਾਲਾ।
ਚਲੋ, thank you so much. ਸੋ ਬੜੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਵੀਨਾ ਗੋਇਲ ਮੈਮ ਨੇ ਸਾਂਝੀ ਕੀਤੀ ਹੈ। ਸੋ ਸਕਰੀਨ ਦੇ ਉੱਪਰ ਨੰਬਰ ਹੈ, ਸਾਰੇ ਵਿਦਿਆਰਥੀ ਇਸ ਨੰਬਰ ਤੇ ਗੱਲ ਕਰ ਸਕਦੇ ਨੇ ਔਰ ਜ਼ਿਆਦਾ ਜਾਣਕਾਰੀ ਹਾਸਲ ਕਰਕੇ ਤੁਸੀਂ ਆਪਣਾ ਫੈਸਲਾ ਕਰ ਸਕਦੇ ਹੋ। Thank you so much.